150 ਮੈਂਹ ਮੈਂ ਬਚਾਤੀ ਐ ਵੱਢਣ ਤੋਂ।
ਠੀਕ ਆ।
ਜਦੋਂ ਦਾ ਮੇਰਾ ਇੱਕ ਲੱਛੋ ਭਰਾ ਸੀ ਘੱਲ ਕਲਾਂ ਦਾ, ਮਰ ਗਿਆ ਸੀਗਾ। ਹਾਂ। ਵਪਾਰੀ। ਹਾਂ। ਤੇ ਉਦੋਂ ਬਾਅਦ ਮੈਂ ਫੰਡਰਾਂ ਹੀ ਲਿਆਉਣਾ।
ਫੰਡਰਾਂ ਹੀ ਲਿਆਉਣਾ ਵਾ।
ਹਾਂ।
ਤੇ ਮੈਨੂੰ ਲੱਗਦਾ ਵੀ ਜਿਹੜੀਆਂ ਫੰਡਰਾਂ ਲਈ ਆਉਣਾ, ਉਹ ਮੈਨੂੰ ਲੱਗਦਾ ਹੀਰੇ ਜਿਹੜੇ
ਮੈਂ ਅਖੰਡ ਪਾਠ ਨਹੀਂ ਕਰਾਉਂਦਾ ਗਾ ਵੀ ਲੋਕਾਂ ਨੂੰ ਪਕੌੜੇ ਖਵਾਉਣ ਦੀ ਕੋਈ ਲੋੜ ਨਹੀਂ। ਹਾਂ। ਤੇ ਇਹਨਾਂ ਨੂੰ ਖਵਾਈਏ। ਇਹ ਜੇ ਜਟਵਾੜਾਂ ਦੇ ਪਕੌੜੇ ਖਾ ਕੇ ਕਿਹੜਾ ਕਹਿਣਾ ਵੀ ਚੰਗੇ ਆ।
ਚੰਗੇ ਆ। ਨਹੀਂ, ਗੱਲ ਇੱਕ ਇਹ ਵੀ ਆ, ਜਿਵੇਂ ਕਹਿੰਦੇ ਆ ਨਾ ਵੀ ਕੋਲਿਆਂ ਚੋਂ ਹੀ ਹੀਰਾ ਮਿਲਦਾ ਵਾ।
ਨਹੀਂ, ਮਿਲਿਆ ਸਾਰਾ। ਆਹ ਬੱਚੇ ਪ੍ਰਮਾਤਮਾ ਨੇ ਇੱਕ ਧੀ ਦਾ ਧਨ ਦਿੱਤਾ, ਦੋ ਬੱਚੇ ਦਿੱਤੇ ਆ।
ਹਾਂਜੀ।
ਕਿਸੇ ਗੱਲ ਦੀ ਘਾਟ ਨਹੀਂ।
ਜਾਨਵਰਾਂ ਦਾ ਵੀ ਐਂ ਆ ਵੀ ਹੁਣ ਤੂੰ ਆਹਨਾ ਵੀ ਇਹੋ ਜਿਹੇ ਜਾਨਵਰ ਹੀ ਲਿਆਂਦੇ ਸਾਰੇ। ਹਾਂ। ਤੇ ਸਾਰੇ ਕੰਪੀਟੀਸ਼ਨ ਵਾਲੇ ਆ। ਹਾਂ। ਤੇ ਜਿਹੜੇ ਬੰਦਿਆਂ ਕੋਲੇ ਪਹਿਲਾਂ ਸੀ, ਉਹਨਾਂ ਨੂੰ ਪਰਖ ਹੀ ਹੈ ਨਹੀਂ ਸੀਗੀ।
ਸਾਨੂੰ ਮਹਾਰਾਜ ਦੇ ਹੁਕਮ ਨਾਲ 48 ਘੰਟੇ ਪ੍ਰਸ਼ਾਦਾ ਨਾ ਖਵਾਓ। ਹਾਂਜੀ। ਅਸੀਂ ਉਦੋਂ ਜ਼ਿਆਦਾ ਬੜ੍ਹਕਾਂ ਮਾਰਾਂਗੇ ਭਿੰਡਰਾਂ ਵਾਲੇ ਸੰਤਾਂ ਨੂੰ।
ਠੀਕ ਆ ਬਾਪੂ।
ਵਾਹਿਗੁਰੂ, ਵਾਹਿਗੁਰੂ।
ਤੇ ਪਿੰਡ ਇੱਕ ਵਾਰ ਆਪਣਾ ਫੇਰ ਦੱਸ ਦਿਓ, ਪਿੰਡ ਦਾ ਆਪਾਂ
ਪਿੰਡ ਆਪਣਾ ਜੀ ਸ਼ੁਭ ਘੱਲ ਕਲਾਂ ਹੈ।
ਘੱਲ ਕਲਾਂ।
ਤੇ ਬਜ਼ੁਰਗਾਂ ਦਾ ਨਾਂ ਤੇ ਬਸਤੀ ਬਣੀ ਆ ਸਾਡੀ ਆਪਦੀ ਪਰਿਵਾਰ ਦੀ।
ਠੀਕ ਆ।
ਜੀਟੀ ਰੋਡ ਦੇ ਉੱਤੇ ਹਾਕਮ ਸਿੰਘ ਘੱਲ ਕਲਾਂ।
ਠੀਕ ਆ। ਤੇ ਇੱਕ ਮਾੜਾ ਮੋਟਾ ਹੁਣ ਗੁਣ ਜਿਹੜੇ ਵੇਖਣ ਵਾਲੇ ਉਹਨਾਂ ਨੂੰ ਵੀ ਦੇ ਦੇ ਵੀ ਜਿਹੜਾ ਤੂੰ ਪਰਾਲੀ ਪਰੂਲੀ ਵਾਲਾ ਵਾ ਕਹਿਣਾ।
ਬਸ ਪਰਾਲੀ ਕੀ ਆ, ਆਹ ਦਸਾਂ ਨੌਹਾਂ ਦੀ ਮਿਹਨਤ ਕਰੋਗੇ, ਹਾਂ, ਤੇ ਆਪੇ ਹੀਰੇ ਜੰਮ ਪੈਣੇ ਆ। ਹਾਂ। ਤੇ ਜੇ ਹਰਾਮ ਦਾ ਕੰਮ ਆ ਤਾਂ ਫੇਰ ਤਾਂ ਚਿੱਟਾ ਤੇ ਕਾਲਾ ਹੀ ਪੀਣਗੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਹੀ ਗੱਲ ਆ ਬਾਪੂ, ਇਹ ਵੀ ਗੱਲ ਤੇਰੀ ਸਹੀ ਆ।
ਅਸੀਂ ਭਗਵੰਤ ਮਾਨ ਸਰਕਾਰ ਤੋਂ ਦੋ ਗੱਲਾਂ ਭਾਲਦੇ ਸੀ। ਹਾਂ। ਵੀ ਇੱਕ ਤਾਂ ਚਿੱਟਾ ਬੰਦ ਕਰ ਦੇ। ਹਾਂ। ਮੇਰਾ ਪੁੱਤ ਵਾਂਗੂ, ਮੇਰਾ ਭਰਾ ਵਾਂਗੂ ਲੱਗਦਾ ਸੀ। ਹਾਂ। 16 ਸਾਲ ਦਾ ਬੱਚਾ ਗੱਡੀ ਥੱਲੇ ਆਇਆ ਘੱਲ ਕਲਾਂ ਦਾ।
ਅੱਛਾ ਜੀ।
ਤੇ ਇੰਨਾ ਲਾਇਕ ਬੱਚਾ ਸੀ, ਦਾਦੇ ਨੇ ਕਣਕ ਵਾਲੀਆਂ ਗੋਲੀਆਂ ਖਾਧੀਆਂ ਦੁੱਖ ਦੇ ਮਾਰਿਆਂ। ਤੇ ਜੇ ਸੱਚੇ ਪਾਤਸ਼ਾਹ ਦੁੱਧ ਦੀ ਪਛਾਣ ਕਰਾਉਣ ਦੀ ਆਹ ਪਾਰਟੀ, ਹਾਂ, ਤੇ ਚਿੱਟਾ ਬੰਦ ਕਰ ਦਿੰਦੇ ਤੇ ਅਸੀਂ ਚੜ੍ਹਦੀਆਂ ਕਲਾ ਸੀ। ਸਾਰੇ ਪਾਣੀ ਪਾ ਕੇ ਵੇਚਦੇ ਆ, ਮੈਂ ਕਿਲੋ ਦੇ ਵਿੱਚ ਅੱਧਾ ਕਿਲੋ ਪਾਣੀ ਪਾ ਕੇ ਵੇਚਦਾ ਸੀ, ਉਦੋਂ ਜੈਨ ਕੋਲੇ ਫੋਨ ਸੀਗਾ। ਅੱਛਾ। 93 ਚ। ਹਾਂ। ਤੇ ਮੈਂ ਉਹਨੂੰ ਗਾਲਾਂ ਕੱਢੀਆਂ। ਹਾਂ। ਵੀ ਜਾ ਮੁੜ ਜਾ ਮੇਰੇ, ਮੈਂ ਲੜ ਪਿਆ ਵੀ ਜਾ ਮੁੜ ਜਾ ਮਹਾਰਾਜ ਦੇ ਹੁਕਮ ਨਾਲ। ਉਹ ਮੈਨੂੰ ਆਹ ਗਾਲਾਂ ਕੱਢਣ, ਮੈਂ ਕਿਹਾ ਸਾਡਾ ਭਈਆ ਚਾਚਾ ਪਾਣੀ ਜਿਹਾ ਪਾਉਂਦਾ ਸੀਗਾ। ਹਾਂ। ਉਹਨੂੰ ਲਾਲਾ ਕਹਿੰਦੇ, ਮੈਨੂੰ ਮੇਰਾ ਭਈਆ ਮਹਾਜਨ ਕਹਿੰਦਾ ਸੀ।
ਅੱਛਾ ਜੀ।
ਤੇ ਜੇ ਪਾਣੀ ਨਾ ਪਾਉਣ ਹੱਤੇ ਵਾਲੇ, 1 ਮਿੰਟ ਨਹੀਂ ਚੱਲਦਾ।
ਅੱਛਾ ਜੀ।
ਤੇ ਜੇ ਆਹ 2 ਨੰਬਰ ਦਾ ਦੁੱਧ ਆ, ਮੈਂ ਤਾਂ ਇਹਨਾਂ ਨੂੰ ਚੰਗਾਈ ਜਾਂਦਾ ਕਿ ਸਾਡਾ 100 ਰੁਪਈਏ ਦੁੱਧ ਵੀ ਸਸਤਾ ਹੈ, ਤੇ ਆਹ ਕੱਟੇ ਦਾ ਪੀ ਜਾਣ, ਲੋਕ ਤਾਂ ਨਾ ਪੀਣ।
ਲੋਕ ਤਾਂ ਨਾ।
ਇਹਨਾਂ ਨੂੰ ਪਿਆਈ ਜਾਂਦਾ ਜਿੰਨਾ ਹੁੰਦਾ।
ਅੱਛਾ, ਇਹਨਾਂ ਨੂੰ ਪਿਆਈ ਜਾਂਦਾ।
5000 ਰੁਪਈਆ ਮੇਰੀ ਮਿਹਨਤ ਦਾ ਰੋਜ਼ ਘਟਦਾ ਮੈਨੂੰ।
ਨਹੀਂ, ਦੁੱਧ ਹੁਣ dairy ਡੂਰੀ ਪਾਉਂਦੇ
ਨਾ? ਜਮਾਂ ਨਹੀਂ, ਇਹੀ ਚੁੰਘੀ ਜਾਂਦੇ ਆ।
ਅੱਛਾ, ਸਾਰਾ ਹੀ?
ਹੋਰ।
ਤਾਂ ਹੀ ਫਿਰ ਪਰਾਲੀ ਦੇ ਕਹਿਣਾ, ਫਿਰ ਗੁਣ ਲੱਭ ਗਿਆ ਨਾ ਵਿੱਚੋਂ, ਸਾਨੂੰ ਪਤਾ ਲੱਗ ਗਿਆ।
ਮੈਂ ਕਿਹਾ ਭੈਣਾ ਕਿਸੇ ਦੇ ਦੁੱਧ ਪਾ ਕੇ ਤੇ ਅਸੀਂ ਵੱਧ ਤੋਂ ਵੱਧ ਕਿੱਲਾ ਨਾਲ ਹੋਰ ਪੈਲੀ ਦਾ ਲੈ ਲਾਂਗੇ। ਹਾਂ। ਤੇ ਆਹ ਤਾਂ ਅਸੀਸਾਂ ਦਿੰਦੀਆਂ ਨਾ।
ਆ ਪਰਾਲੀ ਵਾਹਣ ਚੋਂ ਆ ਜਾਂਦੀ ਆ,
ਚਲਾ ਚਲਾ ਮਾਰਦੀਆਂ, ਮੰਜਿਆਂ ਦੇ ਉੱਤੋਂ ਦੀ ਲੰਘ ਗਈਆਂ।
ਬਸ ਸਹੀ ਆ, ਸਹੀ ਆ, ਤਾਂ ਹੀ ਤਾਂ ਸਾਰੀ ਮੰਡੀ ਦਾ ਗੇੜਾ ਕਢਾਉਂਦੀ ਫਿਰਦੀ ਆ ਕੱਲੀ।
ਮਹਾਰਾਜ।
ਦੋ ਬੰਦਿਆਂ ਤੋਂ
ਅਸੀਂ ਤਾਂ ਹਰ ਇੱਕ ਬੰਦੇ ਨੂੰ ਇਹ ਕਹਿੰਦੇ ਆ ਵੀ ਜਿੰਨਾ ਚਿਰ ਤੁਸੀਂ ਸੱਚ ਦੀ ਕਮਾਈ 'ਚ ਨਹੀਂ ਆਉਂਦੇ, ਹਾਂ, ਓਨਾ ਚਿਰ ਝੂਠ ਆ ਬਸ।
ਝੂਠ ਆ।
ਮੈਂ 25 ਸਾਲ ਦਾ ਇੱਕ ਵਾਖਰੂ ਦੇ ਪੱਲੇ ਪਾਇਆ ਤੇ ਮੈਨੂੰ ਪ੍ਰਮਾਤਮਾ ਦੀ ਕੋਈ ਘਾਟ ਨਹੀਂ।
ਠੀਕ ਹੈ।
ਕੱਲ੍ਹ ਹੁਣ ਵੇਖੋ, ਤੁਹਾਡੇ ਸਾਹਮਣੇ ਇੰਨੀ ਸੌਰੀ ਮੰਨਦਾ ਵੀ ਇਸ ਮੈਨੇਜਮੈਂਟ ਨੂੰ ਮੇਰੇ ਕੋਲੋਂ ਬਾਹਲਾ ਮੰਦਾ ਚੰਗਾ ਬੋਲਿਆ ਗਿਆ। ਅੱਛਾ। ਮੈਂ ਉਹ ਮਾਫੀ ਦਾ ਪਾਤਰ।
ਚਲੋ ਹੋ ਜਾਂਦਾ ਵਾ ਬਾਕੀ।
ਉਹ ਹੋ ਜਾਂਦਾ ਬਾਈ ਵੀ ਜਦੋਂ ਅਸੀਂ ਪੁੱਛ ਕੇ ਗਏ ਸੀ, ਹਾਂਜੀ, ਵੀ ਸਾਰੀ ਲਾਲ ਫੁੱਲ ਤਾਂ ਲੈ ਹੀ ਲੈਣਾ। ਹਾਂ। ਸਰ, ਸਾਡੇ ਕਰਮਾਂ 'ਚ ਜੱਜ ਸਾਹਿਬ ਨਾਲ ਦੂਜਾ ਮਿਲ ਗਿਆ। ਹਾਂ। ਪਰ ਉਹ ਧਨੌਲੇ ਦੇ ਉੱਤੇ ਬੁੱਲ, ਹਾਂ, ਤੀਜੇ ਨੰਬਰ ਤੇ ਆਉਂਦਾ।
ਠੀਕ ਹੈ।
ਜਿਹਨੇ ਸਾਨੂੰ ਹਰਾਇਆ। ਅੱਛਾ। ਸਾਨੂੰ ਹੋਰ ਕੋਈ ਹਰਾਉਣ ਦਾ ਸਾਨੂੰ ਕੋਈ ਦੁੱਖ ਨਹੀਂ ਸੀਗਾ। ਹਾਂ। ਪਰ ਜਿਹੜਾ ਇੱਥੇ ਹਰਾਇਆ।
ਅੱਛਾ, ਵੀ ਉਹ ਉੱਥੇ ਤੀਜੇ ਤੇ ਸੀ, ਇੱਥੇ ਪਹਿਲੇ ਤੇ ਆ ਗਿਆ।
ਹਾਂ, ਪਹਿਲੇ ਤੇ ਕੀਤਾ।
ਠੀਕ ਆ।
ਨਾ ਉਹ ਸਾਡੀ ਕੱਟੀ ਵਾਂਗੂ ਉਹ ਕੰਟਰੋਲ ਚ ਆਉਂਦਾ ਸੀਗਾ। ਅੱਛਾ। ਤੇ ਮੈਂ ਉੱਥੇ ਇਹ ਕਮੇਟੀ ਸੁਣੀ ਸੀਗੀ, ਹਾਂ, ਵੀ ਜਿਹੜਾ ਪਹਿਲੇ ਤੇ ਵੀ ਆਉਂਦਾ ਹੋਵੇ ਧਨੌਲੇ, ਹਾਂ, ਜਿਵੇਂ ਆਹ ਸਾਡੀ ਕੱਟੀ ਵਾਂਗੂ, ਉਹ ਮਾਲਕ ਦੀ ਨਹੀਂ ਬਣਦੀ, ਉਹ ਅਸੀਂ ਰਿੰਗ ਚੋਂ ਵੀ ਬਾਹਰ ਕੱਢ ਦੇਣੀ ਆ। ਤੇ ਉਹ ਵੀ ਝੋਟਾ ਐਂ ਹੀ ਕਰਦਾ ਸੀਗਾ।
ਠੀਕ ਆ।
ਤੇ ਪਰ ਹਾਂ, ਨਹੀਂ ਚਲੋ ਮਹਾਰਾਜ ਜੋ ਫੇਰ ਵੀ ਅਸੀਂ ਇਸ ਮੇਲੇ ਵਾਲਿਆਂ ਨੂੰ ਵਧਾਈ ਦਾ ਪਾਤਰ ਦਿੰਦੇ ਆਂ।
ਨਹੀਂ ਚਲੋ, ਆਪਾਂ ਨੂੰ ਬਹੁਤ ਵੱਡਾ ਪਲੇਟਫਾਰਮ ਦਿੰਦੇ ਆ ਜੀ।
ਬਹੁਤ ਬਹੁਤ ਮਹਾਰਾਜ
ਤੇ ਲੋਕਾਂ ਨੂੰ ਬੜਾ ਸ਼ੌਂਕ ਆ, ਲੋਕ ਬੜਾ ਉਤਸ਼ਾਹ ਨਾਲ ਆਏ ਆ ਇੱਥੇ।
ਬਹੁਤ ਜੀ।
ਤੇ ਬੜਾ ਸ਼ੌਂਕ ਪਿਆ ਵੀ ਨਵਿਆਂ ਨੂੰ ਵੀ।
ਬਸ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਗਾਂਹ ਜੇ ਕੋਈ ਕਿਸੇ ਗਲਤੀ ਹੋਈ, ਮੇਰੀ ਤਾਂ ਮਾਫੀ ਆ ਉਹਨਾਂ ਨੂੰ।
ਮੈਂ ਨਾ ਦੂਰ ਨਾ ਜਾਈਏ, ਤੁਹਾਨੂੰ ਸ਼ੌਂਕ ਪੈ ਗਿਆ, ਇੱਕ ਮੇਲਾ ਲਾਇਆ ਤੇ ਦੂਜਾ ਆ ਗਿਆ ਆਹ। ਹਾਂ। ਤੇ ਦੂਜੇ ਮੇਲੇ 'ਚ ਕਿੰਨਵਾਂ ਫੁੱਲ ਹੋ ਗਿਆ ਹੁਣ ਇਸ 'ਚ?
ਇਹ 'ਚ ਦੂਜਾ, ਇੱਕ ਪਹਿਲਾਂ ਦਾ ਬਸ।
ਅੱਛਾ, ਇੱਕ ਝੋਟੇ ਦੇ ਆਪਣੇ ਕੱਟੇ ਦੇ ਤੇ ਇੱਕ ਇਹਦੇ ਵੱਜ ਗਿਆ।
ਹਾਂ।
ਕੱਲ੍ਹ ਕੋਈ ਨਹੀਂ ਸੀ ਪਸ਼ੂ?
ਨਹੀਂ, ਕੱਲ੍ਹ ਹੈ ਨਹੀਂ।
ਕੱਲ੍ਹ ਹੈ ਨਹੀਂ ਸੀ। ਚਲੋ, ਤੇ ਹੋਰ ਹੁਣ ਹੈਗਾ ਪਸ਼ੂ ਕੋਈ ਹੋਰ ਵੀ ਕਿ ਨਹੀਂ ਬਸ?
ਨਹੀਂ, ਬਸ ਹੁਣ ਬਸ ਮਹਾਰਾਜ।
ਚਲੋ ਬਹੁਤ ਆ, ਦੋ ਫੁੱਲ ਬਹੁਤ ਆ।
ਹਾਂ।
ਇੱਕ ਮੇਲੇ 'ਚ ਦੋ ਫੁੱਲ ਲੈ ਜਾਣੇ ਤਾਂ ਵੱਡੀ ਗੱਲ ਹੀ ਹੁੰਦੀ ਆ।
ਚਲੋ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਸਾਰੇ ਵੀਡੀਓ ਵਾਲਿਆਂ ਨੂੰ।
ਠੀਕ ਆ ਬਾਪੂ, ਧੰਨਵਾਦ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ।